ਦੋਸਤੋ, ਜਿਹੜੀ ਵੀਡੀਓ ਤੁਸੀਂ ਦੇਖਣੀ ਸ਼ੁਰੂ ਕੀਤੀ ਆ ਨਾ, ਇਹਨੂੰ ਐਂਡ ਤੱਕ ਦੇਖਿਓ ਤੇ ਸਕਿੱਪ ਨਾ ਕਰਿਓ। ਆਹ ਜੋ ਲੇਡੀਜ਼ ਤੇ ਇੱਕ ਬੱਚਾ ਖੜਾ ਵਾ ਗੋਲ ਗੱਪਿਆਂ ਵਾਲੇ ਕੋਲ, ਉਹ ਦੇਖੋ ਲੇਡੀਜ਼ ਤਾਂ ਲੱਗੀ ਪਰੇ ਗੱਲ ਕਰਨ ਤੇ ਆਹ ਬੱਚੇ ਨੇ ਗੋਲ ਗੱਪੇ ਖਾਣੇ ਸਟਾਰਟ ਕਰਤੇ। ਹੁਣ ਆਹ ਇੱਕ ਪੁਲਿਸ ਵਾਲਾ ਆਇਆ ਏ, ਆਹ ਦੇਖੋ ਆ ਕੇ ਉਹਦੇ ਕੋਲੇ ਖੜੂਗਾ, ਉਹਨੂੰ ਬੁਲਾਊਗਾ ਤੇ ਆਪਦੀ ਧੌਂਸ ਜੀ ਜਮਾਉਣ ਦੀ ਕੋਸ਼ਿਸ਼ ਕਰ ਰਿਹਾ। ਉਹਨੂੰ ਕਹਿੰਦਾ ਵੀ ਪਹਿਲਾਂ ਪਾਣੀ ਪੂਣੀ ਚੈੱਕ ਕਰਾ ਮੈਨੂੰ। ਉਹ ਦੇਖੋ ਹੁਣ ਪਾਣੀ ਚੈੱਕ ਕਰੂਗਾ ਪਹਿਲਾਂ ਵੀ ਇਹ ਮਾੜਾ ਤਾਂ ਨਹੀਂ ਬਣਾਈ ਫਿਰਦਾ ਕਿਤੇ, ਤੇ ਕਹਿੰਦਾ ਵੀ ਠੀਕ ਆ, ਖਵਾ। ਹੁਣ ਉਹਨੇ ਗੋਲ ਗੱਪੇ ਖਾਣੇ ਇਹਨੂੰ ਸਟਾਰਟ ਕਰਾ ਦੇਣੇ ਆ। ਜਦੋਂ ਇਹਨੇ ਗੋਲ ਗੱਪੇ ਸ਼ੁਰੂ ਕੀਤੇ, ਦੇਖੀ ਗਬਲ ਗਬਲ ਕਰਕੇ ਐਨ ਚੱਕੀ ਜਾਣੇ ਆ ਫੱਟੇ, ਕੋਈ ਪਰਵਾਹ ਨਹੀਂ। ਨਾਲੇ ਉਹਦੇ ਨਾਲ ਗੱਲਾਂ ਮਾਰੀ ਜਾਂਦਾ ਹੈਗਾ ਵੀ ਬਹੁਤ ਸੈੱਟ ਆ ਕੰਮ ਵੀ ਆਉਣ ਦੇ। ਤੇ ਆਹ ਦੇਖੋ ਐਂ ਧਰੀ ਜਾਂਦਾ ਉਹ ਵੀ, ਤੇ ਕਿਉਂਕਿ ਸਵਾਦ ਬਣਾਏ ਹੋਏ ਆ ਤੇ ਉਹ ਖਾਈ ਜਾਂਦਾ। ਦੇਖੋ ਲਓ, ਕਹਿੰਦਾ ਵੀ ਬਸ। ਹੁਣ ਤੁਸੀਂ ਅੱਗੇ ਦੇਖਿਓ ਇਹ ਡਰਾਮਾ ਤੇ ਤਮਾਸ਼ਾ ਕੀ ਕਰਦਾ ਵਾ। ਹੁਣ ਉਹ ਪਾਣੀ ਦੀ ਬੋਤਲ ਵੀ ਉਹਨੂੰ ਦੇਖ ਲਓ ਵੀ ਫਿਲਟਰ ਵਾਲਾ ਪਿਆਈ ਜਾਂਦਾ ਵਾ, ਤੇ ਉਹਨੂੰ ਹੁਣ ਮੰਗੇ, ਉਹਨੇ ਬੰਦੇ ਨੇ ਮੰਗੇ ਪੈਸੇ ਤੇ ਇਹ ਹੁਣ ਤੁਰ ਪਿਆ। ਉਹਨੂੰ ਕਹਿੰਦਾ ਮੈਨੂੰ ਪੈਸੇ ਦੇ। ਤੇ ਆਹ ਵੇਖੋ ਹੁਣ ਉਹ ਪੈਸੇ ਨਹੀਂ ਦਿੰਦਾ ਪਿਆ, ਉਹਨੂੰ ਆਪਦੀ ਵਰਦੀ ਦੀ ਧੌਂਸ ਦਿਖਾਉਂਦਾ, ਮੈਂ ਕਰ ਦੂੰ, ਮੈਂ ਜਿਉਂ ਕਰ ਦੂੰ, ਤੇਰਾ ਅੱਡਾ ਪੱਟ ਦੂੰ। ਆਹ ਦੇਖ ਧੱਕੇ ਮਾਰਨ ਲੱਗ ਗਿਆ। ਤੇ ਉਹਦੇ ਹੁਣ ਇਹਨੇ ਦੇਖੀ ਗੋਲ ਗੱਪਿਆਂ 'ਚ ਲੱਤ ਮਾਰਨੀ ਆ ਗੁੱਸੇ ਦੇ ਵਿੱਚ। ਆ ਦੇਖੋ ਗਰੀਬ ਨੂੰ ਕੋਈ ਰੋਟੀ ਖਾਣ ਵੀ ਨਹੀਂ ਬਾਈ ਜੀ ਦਿੰਦਾ। ਦੇਖੋ ਇਹਨੇ ਕਿੰਨੀ ਮਾੜੀ ਕੀਤੀ ਆ। ਦੇਖੋ ਉਹ ਲੇਡੀਜ਼ ਆ ਗਈ ਆ ਤੇ ਉਹ ਲੇਡੀ ਲੇਡੀਜ਼ ਨੇ ਉਹਦੀ ਹੈਲਪ ਕਰਨੀ ਗੋਲ ਗੱਪਿਆਂ ਦੀ, ਇਹਨੇ ਗਲਮੇ 'ਚ ਹੱਥ ਪਾ ਲੈਣਾ ਪੁਲਿਸ ਵਾਲੇ ਦੇ। ਉਹ ਦੇਖੋ ਦੇਖੋ ਲੇਡੀਜ਼ ਨੂੰ ਕਿਵੇਂ ਧੱਕੇ ਮਾਰਦਾ। ਪੁਲਿਸ ਵਾਲਿਆਂ ਦਾ ਹਾਲ ਦੇਖ ਲਓ ਤੁਸੀਂ ਅੱਜ ਕੱਲ੍ਹ। ਦੇਖੋ ਦੇਖੋ ਲਓ ਦੇਖੋ, ਉਹ ਕਹਿੰਦੀ ਭੱਜਣਾ ਨਹੀਂ, ਇੱਥੇ ਖੜ੍ਹ ਜਾ ਬੰਦਿਆਂ ਵਾਂਗੂ। ਦੇਖੋ ਵਿਚਾਰਾ ਕਿਵੇਂ ਰੋਂਦਾ ਫਿਰਦਾ ਗੋਲ ਗੱਪਿਆਂ ਵਾਲਾ, ਆਪਦੇ ਗੋਲ ਗੱਪੇ ਉਹਨੇ ਸਾਰੀ ਉਹਦੀ ਦੁਕਾਨਦਾਰੀ ਖਰਾਬ ਕਰਤੀ ਆ। ਤੇ ਉਹ ਦੇਖੋ ਪੈਰਾਂ ਨਾਲ ਮਸਲੀ ਜਾਂਦਾ, ਕਹਿੰਦਾ ਮੈਂ ਤੈਨੂੰ ਦੇਖ ਲੂੰਗਾ। ਆਹ ਦੇਖੋ ਕਹਿੰਦੀ ਲੇਡੀਜ਼ ਕਹਿੰਦੀ ਖੜ੍ਹ ਜਾ ਇੱਥੇ, ਪਰ ਇਸ ਬੰਦੇ ਨੇ ਉਹਦੀ ਇੱਕ ਨਹੀਂ ਸੁਣਨੀ, ਧੱਕੇ ਨਾਲ ਇਹਨੇ ਮੋਟਰਸਾਈਕਲ ਸਟਾਰਟ ਕਰਨਾ। ਦੇਖਿਓ ਇਹ ਉਹ ਚੱਕ ਭੱਜ ਗਿਆ। ਉਹ ਵਿਚਾਰੀ ਹਮਦਰਦੀ ਕਰਕੇ ਦੇਖੋ ਮਾਵਾਂ ਧੀਆਂ ਉਹਦੇ ਗੋਲ ਗੱਪੇ ਪਵਾਈ ਜਾਂਦੀਆਂ ਤੇ ਉਹ ਗੋਲ ਗੱਪੇ ਦੱਸੀ ਜਾਂਦੀ ਆ ਕਿਸੇ ਨੂੰ ਫੋਨ ਲਾ ਕੇ ਵੀ ਇਹਨੇ ਬਹੁਤ ਜ਼ਿਆਦਾ ਗਲਤ ਕੀਤਾ ਇਹਦੇ ਨਾਲ। ਤੇ ਆਹ ਦੇਖੋ ਇਹ ਇਨਸਾਨੀਅਤ ਆ ਇਹ ਇੱਕ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਜੋ ਕਿ ਕਿਸੇ ਦੀ ਮਦਦ ਕਰੋ, ਕਿਸੇ ਦਾ ਕੰਮ ਖਰਾਬ ਨਾ ਕਰੋ। ਜੇ ਕੋਈ ਰੋਟੀ ਖਾਂਦਾ ਨਾ ਗਰੀਬ, ਉਹਨੂੰ ਰੋਟੀ ਖਾ ਲਿਆ ਕਰਨ ਦਿਓ, ਉਹਨੂੰ ਪੈਸੇ ਦਿਓ, ਉਹ ਮਿਹਨਤ ਕਰਦਾ ਅਕਸਰ। ਆਹ ਦੇਖੋ ਉਹਨੇ ਸਾਰਾ ਇਹਦਾ ਸਮਾਨ ਸਮੂਨ ਚੱਕ ਕੇ ਰੱਖਣਾ, ਕੁੜੀ ਨੇ ਵੀ ਉਹਦੇ ਵਰਦੀ ਪਾਈ ਆ ਸਕੂਲ ਵਾਲੀ। ਤੇ ਆਹ ਦੇਖੋ ਉਹ ਵਿਚਾਰਾ ਰੋਈ ਵੀ ਜਾਂਦਾ ਨਾਲ ਸਮਾਨ। ਆਹ ਦੇਖੋ ਪੈਸੇ ਵੀ ਦਿੰਦੀ ਆ ਉਹਨੂੰ, ਕਹਿੰਦੀ ਆਹ ਲੈ ਪੈਸੇ ਲੈ ਲਾ, ਤੇਰਾ ਨੁਕਸਾਨ ਹੋਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਯਾਰ। ਦੇਖੋ ਪੈਸੇ ਉਹ ਬੱਚੀ ਨੇ ਪੈਸੇ ਫੜਾਉਣੇ ਉਹਨੂੰ ਵੀ ਤੇਰਾ ਨੁਕਸਾਨ ਹੋ ਗਿਆ, ਵੀ ਤੂੰ ਆਹ ਪੈਸੇ ਉਹਦੇ ਕੋਲੇ ਰੱਖ ਲੈ, ਵੀ ਤੂੰ ਹੋਰ ਚੀਜ਼ ਲਿਆ ਕੇ ਲਾ ਲਵੀਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਯਾਰ। ਲੋਕ ਕਿੱਦਾਂ ਕਿੱਦਾਂ ਦੇ ਨੇ ਯਾਰ, ਬਹੁਤ ਧੱਕਾ ਕਰਦੇ ਆ ਲੋਕ।